ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਅੱਜ ਇੱਕ ਲੱਭਿਆ ਪਰਸ ਜਿਹੜਾ ਆ ਉਹ ਗੁਰਪ੍ਰੀਤ ਮਹਿਮੂਦਪੁਰ ਤੋਂ ਨੇ ਵੀਰ ਪੰਚ ਨੇ, ਇਹਨਾਂ ਨੂੰ ਵਾਪਸ ਕਰਨ ਲੱਗੇ ਆ। ਇਹਨਾਂ ਦਾ ਪਰਸ ਜਿਹੜਾ ਕਚਹਿਰੀਆਂ ਡਿੱਗ ਜਾਂਦਾ ਔਰ ਇਹਦੇ ਵਿੱਚ ਬਾਈ ਹੁਣਾਂ ਦੇ ਕਹਿਣ ਦੇ ਮੁਤਾਬਕ ਹਜ਼ਾਰਾਂ ਰੁਪਏ ਸਨ, ਲੇਕਿਨ ਇਹ ਪਰਸ ਸਾਨੂੰ ਕਿੱਦਾਂ ਮਿਲਿਆ? ਕਿਉਂਕਿ ਕੱਲ ਸ਼ਾਮੀ ਜਾੜਲੇ ਦੇ ਕੁਝ ਵੀਰ ਜਿਹੜੇ ਆ ਉਹ Nawanshahr ਕੋਠੀ ਰੋਡ ਤੇ ਕਮੇਟੀ ਘਰ ਦੇ ਕੋਲ ਸ਼ਾਪਿੰਗ ਕਰ ਰਹੇ ਸਨ, ਤਾਂ ਦੋ ਸਕੂਟੀ ਸਵਾਰ ਇਹ ਪਰਸ ਨੂੰ ਭਗਾ ਕੇ ਮਾਰਦੇ ਆ, ਹੇਠਾਂ ਸਿੱਟ ਦਿੰਦੇ ਆ। ਜਿਹੜੇ ਜਾੜਲੇ ਦੇ ਵਿਅਕਤੀ ਸੀ ਉਹਨਾਂ ਨੂੰ ਲੱਗਿਆ ਕਿ ਸਕੂਟੀ ਸਵਾਰ ਨੌਜਵਾਨਾਂ ਦਾ ਪਰਸ ਹੇਠਾਂ ਡਿੱਗ ਗਿਆ। ਉਹ ਪਰਸ ਚੱਕ ਕੇ ਉਹਨਾਂ ਨੂੰ ਆਵਾਜ਼ ਮਾਰਦੇ ਕਿ ਯਾਰ ਤੁਹਾਡਾ ਪਰਸ ਹੈ, ਪਰ ਜਿਹੜੇ ਉਹ ਸਕੂਟੀ ਸਵਾਰ ਹੈ ਉੱਥੋਂ ਸਕੂਟੀ ਭਜਾ ਕੇ ਲੈ ਜਾਂਦੇ ਆ। ਫਿਰ ਸਾਡੇ ਤੱਕ ਅਪਰੋਚ ਕੀਤੀ ਜਾਂਦੀ ਹੈ ਔਰ ਅਸੀਂ ਉਹ ਜਿਹੜੇ ਆਏ ਸੀਗੇ ਜਾੜਲੇ ਤੋਂ ਵੀਰ ਆਏ ਸਨ, ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਵੀਡੀਓ ਬਣਾ ਲਓ ਜਾਂ ਤੁਸੀਂ ਸਾਨੂੰ ਦੱਸੋ ਕਿ ਕਿਹੜੀ ਲੋਕੇਸ਼ਨ ਦੇ ਉੱਤੇ ਜਿਹੜਾ ਇਹ ਪਰਸ ਤੁਹਾਨੂੰ ਜਿਹੜੇ ਸਕੂਟੀ ਸਵਾਰ ਆ ਹੇਠਾਂ ਸੁੱਟਦੇ ਮਿਲੇ, ਤਾਂ ਜੋ ਅਸੀਂ ਉਹਨਾਂ ਨੂੰ ਟਰੇਸ ਕਰ ਸਕੀਏ। ਲੇਕਿਨ ਉਹ ਥੋੜਾ ਤਲਖੀ ਚ ਆ ਕੇ ਕਹਿੰਦੇ ਕਿ ਯਾਰ ਤੁਸੀਂ ਪਰਸ ਆਪਣੇ ਕੋਲ ਰੱਖ ਕੇ ਗਰੁੱਪ 'ਚ ਇੱਦਾਂ ਹੀ ਪਾਉਣਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਚੱਲੇ, ਤੁਹਾਡਾ ਕਾਹਦਾ ਗਰੁੱਪ ਚੱਲਦਾ। ਫਿਰ ਅਸੀਂ ਇਹਦੇ ਵਿੱਚੋਂ ਡਾਕੂਮੈਂਟ ਦੇਖੇ ਤਾਂ ਵੀਰ ਉਹਨਾਂ ਦਾ ਸੰਪਰਕ ਕੀਤਾ। ਲੇਕਿਨ ਅਸੀਂ ਬੇਨਤੀ ਇੰਨੀ ਕਰਨਾ ਚਾਹੁੰਦੇ ਹਾਂ ਕਿ ਜਦੋਂ ਕਿਸੇ ਦੀ ਅਸੀਂ ਮਦਦ ਕਰਦੇ ਹਾਂ ਤਾਂ ਮਦਦ ਪੂਰੀ ਕਰੀਏ। ਮਦਦ ਵਿੱਚ ਕੋਈ ਇੱਦਾਂ ਨਹੀਂ ਹੁੰਦਾ ਕਿ ਪੰਜ ਪਰਸੈਂਟ, ਦਸ ਪਰਸੈਂਟ, ਪੰਦਰਾਂ ਪਰਸੈਂਟ, ਵੀਹ ਪਰਸੈਂਟ। ਜੇ ਉਹਨਾਂ ਵੀਰਾਂ ਨੇ, ਜਾੜਲੇ ਵਾਲੇ ਨੌਜਵਾਨ ਦੀ ਮੈਂ ਬੜੀ ਸ਼ਲਾਘਾ ਕਰਦਾ, ਉਹਨੇ ਬੜੇ ਕੋਸ਼ਿਸ਼ਾਂ ਕੀਤੀਆਂ, ਸਾਡੇ ਨਾਲ ਵੀ ਰਾਬਤਾ ਰੱਖਿਆ, ਲੇਕਿਨ ਇੱਕ ਕੋਈ ਥਾਰ ਚ ਆਈ ਸੀ, ਉਹ ਥੋੜਾ ਗੁੱਸੇ 'ਚ ਸੀਗੇ, ਕਹਿੰਦੇ ਮੈਂ ਐਨ ਆਰ ਆਈ ਹਾਂ, ਜੇ ਤੁਸੀਂ ਆਪਣੇ ਕੋਲ ਪਰਸ ਰੱਖ ਕੇ ਬੰਦੇ ਨੂੰ ਲੱਭਣਾ ਠੀਕ ਹੈ, ਨਹੀਂ ਤਾਂ ਮੈਂ ਪਰਸ ਭਗਾ ਕੇ ਮਾਰਨ ਲੱਗਾ। ਹੁਣ ਪਰਸ ਭਗਾ ਕੇ ਮਾਰਨ ਨਾਲ ਕੀ ਹੈਲਪ ਹੋਣੀ ਆ? ਜੇ ਥੋੜਾ ਬਹੁਤਾ ਆਪਾਂ ਤਾਲਮੇਲ ਬਣਾਉਂਦੇ, ਉਹ ਸਕੂਟੀ ਸਵਾਰ ਜਿਹੜੇ ਜਿੱਥੋਂ ਕਹਿੰਦੇ ਕਿ ਸਾਨੂੰ ਸਕੂਟੀ ਸਵਾਰਾਂ ਦਾ ਪਤਾ ਲੱਗਿਆ, ਉੱਥੋਂ ਸੀਸੀਟੀਵੀ ਕੈਮਰੇ ਚੈੱਕ ਕਰਾਉਂਦੇ ਤਾਂ ਸ਼ਾਇਦ ਪਤਾ ਲੱਗ ਜਾਂਦਾ ਕਿ ਯਾਰ ਉਹ ਸਕੂਟੀ ਸਵਾਰ ਹੈ ਕੌਣ ਸੀਗੇ। ਪਰ ਬਾਈ ਹੁਣ ਦਾ ਪਰਸ ਚੋਰੀ ਨਹੀਂ ਸੀ ਹੋਇਆ, ਪਰਸ ਇਹ ਕਹਿੰਦੇ ਡਿੱਗ ਗਿਆ ਸੀ, ਜਿਹ 'ਚ ਹਜ਼ਾਰਾਂ ਰੁਪਏ ਸੀਗੇ। ਹਜ਼ਾਰਾਂ ਰੁਪਏ ਤਾਂ ਪਤੰਦਰ ਕੱਢ ਕੇ ਲੈ ਗਏ, ਲੇਕਿਨ ਡਾਕੂਮੈਂਟ ਤੁਸੀਂ ਚੈੱਕ ਕਰ ਲਓ ਪੂਰੇ ਆ,
ਡਾਕੂਮੈਂਟ ਠੀਕ ਹੈ ਭਾਜੀ।
ਦੇਖ ਲਓ। ਬਾਬੇ ਦੀ ਵਿੱਚ ਸਿੰਗੀ ਵੀ ਆ ਪੌਣਾ ਹਾਰੀ ਦੀ, ਤਾਂ ਪੌਣਾ ਹਾਰੀ ਕਹਿੰਦਾ ਕਿ ਚੱਲ ਤੇਰੇ ਡਾਕੂਮੈਂਟ ਤਾਂ ਬਚਾ ਲਵਾਂ ਮੈਂ।
ਹਾਂਜੀ ਹਾਂਜੀ ਭਾਜੀ, ਤੁਹਾਡੀ ਬਹੁਤ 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 ਮਿਹਰਬਾਨੀ, ਸਾਰੇ ਡਾਕੂਮੈਂਟ ਮਿਲ ਗਏ। ਇਹ ਕੱਲ ਡਾਕੂਮੈਂਟ ਬਣਾਉਣ ਦੀ ਖਾਤਰ ਮੈਂ ਬੈਂਕਾਂ 'ਚ ਵੀ ਧੱਕੇ ਖਾਂਦਾ ਰਿਹਾ ਜੀ, ਥਾਣਿਆਂ 'ਚ ਵੀ ਧੱਕੇ ਖਾਂਦਾ ਰਿਹਾ। ਮੇਨ ਗੱਲ ਤਾਂ ਡਾਕੂਮੈਂਟਾਂ ਦੀ ਹੁੰਦੀ ਹੈ ਜੀ, ਪੈਸਿਆਂ ਦੀ ਤੇ ਚਲੋ ਕੋਈ ਗੱਲ ਨਹੀਂ, ਇਹ ਤਾਂ ਆਈ ਚਲਾਈ ਇੱਦਾਂ ਹੁੰਦੀ ਰਹਿੰਦੀ ਹੈ। ਤੁਹਾਡਾ ਬਹੁਤ ਮਿਹਰਬਾਨੀ ਭਾਜੀ, ਤੁਸੀਂ ਮੇਰਾ ਪਰਸ ਲੱਭਾ ਦਿੱਤਾ ਜੀ।
ਮਤਲਬ ਅਸੀਂ ਬੇਨਤੀ ਇਹੀ ਕਰਨਾ ਚਾਹੁੰਦੇ ਕਿ ਸਾਡੇ ਪਰਿਵਾਰਕ ਮੈਂਬਰ ਜਾੜਲੇ ਵਾਲੇ ਵੀ ਸਾਡੇ ਪਰਿਵਾਰਕ ਮੈਂਬਰ ਆ, ਵਧੀਆ ਨੇ, ਪਰ ਆਪਾਂ ਮਦਦ ਕਰਨ ਲੱਗੇ ਪੂਰੇ ਧੁਰ ਤੱਕ ਜਾਈਏ, ਫਿਰ ਵਿੱਚ ਵਿਚਾਲੇ ਪਿੱਛੇ ਨਾ ਮੁੜੀਏ, ਕਿਉਂਕਿ ਹੁਣ ਇਹਨਾਂ ਦੀ ਰੂਹ ਨੂੰ ਦੇਖੋ ਕਿੰਨਾ ਸਕੂਨ ਹੈ। ਔਰ ਅਸਲੀ ਧੰਨਵਾਦ ਦੇ ਹੱਕਦਾਰ ਤੁਸੀਂ ਹੈ ਜਿਨ੍ਹਾਂ ਨੇ ਪਰਸ ਚੱਕਿਆ। ਮੈਂ ਤਾਂ ਜ਼ਰੀਆ ਬਣਨਾ, ਕਿਉਂਕਿ ਜਿਹਨੂੰ ਚੱਕਿਆ ਜੇ ਆਪਾਂ ਥੋੜੀ ਹੋਰ ਕੋਸ਼ਿਸ਼ਾਂ ਕਰ ਲੈਂਦੇ, ਉਹ ਮੁੰਡਿਆਂ ਦੇ ਲੱਭ ਲੈਂਦੇ ਕੌਣ ਹੈ, ਤਾਂ ਸ਼ਾਇਦ ਪੈਸੇ ਵੀ ਮੁੜ ਜਾਂਦੇ, ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਸਰ, ਹਾਂਜੀ ਬਿਲਕੁਲ ਬਿਲਕੁਲ ਭਾਜੀ, ਬਿਲਕੁਲ, ਇਹ ਤਾਂ ਗੱਲ ਹੈਗੀ ਆ ਜੀ ਤੁਹਾਡੀ। ਮੈਂ ਤਾਂ ਇਹੀ ਗੱਲ ਕਹਿਣਾ ਵੀ ਜਿਹੜੇ ਮੇਨ ਤਾਂ ਗੱਲ ਡਾਕੂਮੈਂਟਾਂ ਦੀ ਹੈ ਜੀ, ਡਾਕੂਮੈਂਟ ਬਹੁਤ ਔਖੇ ਬਣਦੇ ਆ। ਇੱਕ ਮੇਨ ਗੱਲ ਆ, ਸਾਰੇ ਡਾਕੂਮੈਂਟ ਵਿੱਚ ਸੀਗੇ ਇਹਦੇ।
ਕਿਹੜੇ ਕਿਹੜੇ ਡਾਕੂਮੈਂਟ ਹੈ ਜੀ ਵਿੱਚ?
ਇਹ 'ਚ ਭਾਜੀ ਮੇਰਾ driving licence, PAN card, voter card, credit card, card, ਸਾਰੇ ਡਾਕੂਮੈਂਟ ਵਿੱਚ।
driving licence ਆ। ਤੁਸੀਂ ਤੁਸੀਂ ਪੰਚ ਵੀ ਹੋ ਮਹਿਮੂਦਪੁਰ ਦੇ,
ਹਾਂਜੀ ਹਾਂਜੀ ਹਾਂਜੀ, ਮਹਿਮੂਦਪੁਰ ਦੇ ਪੰਚ ਆ, ਉਹਦਾ ਵੀ ਡਾਕੂਮੈਂਟ ਵਿੱਚ ਹੀ ਆ ਜੀ।
ਲਓ ਦੱਸੋ।
ਤਾਂ ਸਿਆਲ ਤਾਂ ਮੈਨੂੰ ਲੱਗਦਾ ਡਾਕੂਮੈਂਟ ਬਣਾਉਣ ਤੇ ਲੱਗ ਜਾਣਾ ਸੀ।
ਬਿਲਕੁਲ ਜੀ, ਉਹ ਮੇਰੇ ਕੋਲ ਉਹ ਡਾਕੂਮੈਂਟ ਹੈ ਨਹੀਂ ਜੀ, ਉਹ ਵਿੱਚੋਂ ਡਿੱਗ ਪਿਆ।
ਹੂੰ ਹੂੰ
ਬਾਕੀ ਆਧਾਰ ਕਾਰਡ, ਇਹ ਸਾਰੇ ਡਾਕੂਮੈਂਟ ਸੀਗੇ।
ਹੂੰ ਅੱਛਾ, ਤਾਂ ਅ, ਮੈਂ ਦੇਖ ਪਾ ਰਿਹਾ ਅ, ਭਗਤ ਪੂਰਨ ਸਿੰਘ ਉਹਨਾਂ ਦੇ ਵੀ ਅ, ਤੁਹਾਡੇ ਕੋਲ ਕਾਰਡ ਪਏ ਵਿੱਚ ਉਹ ਕੀ ਹੈ?
ਹਾਂਜੀ, ਉਹ ਵੀ ਕਾਰਡ ਭਾਈ ਜੀ ਬਣਾਇਆ ਹੋਇਆ। ਨਹੀਂ, ਇਹ ਆਪਣੇ ਦੂਆ ਕਾਰਡ ਆ।
ਆਯੁਸ਼ਮਾਨ।
ਹਾਂਜੀ, ਹੈਲਥ, ਉਹ ਵੀ ਕਾਰਡ ਬਣਿਆ ਹੋਇਆ।
ਚਲੋ ਠੀਕ ਹੈ, ਚਲੋ ਠੀਕ ਹੈ ਬਾਈ ਜੀ, ਬਸ ਓਕੇ।
ਓਕੇ ਓਕੇ ਭਾਜੀ, thank you, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਓਕੇ, thank ਯੂ ਭਾਜੀ।
ਠੀਕ ਹੈ, ਧੰਨ ਧੰਨ।